ਦੋਸਤੋ, ਸਭ ਤੋਂ ਪਹਿਲੇ ਤਾਂ ਮੇਰੇ ਵੱਲੋਂ ਤੇ ਪੂਰੀ ਪੰਜਾਬ Adda247 ਦੀ ਟੀਮ ਵੱਲੋਂ ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਲੱਖਾਂ ਕਰੋੜਾਂ ਮੁਬਾਰਕਾਂ। ਦੋਸਤੋ, ਉਮੀਦ ਕਰਦਾ ਕਿ ਜਦੋਂ ਅਗਲੀ ਵਾਰੀ ਇਹ ਦੀਵਾਲੀ ਆਵੇ ਤਾਂ ਤੁਸੀਂ ਆਪਣੇ ਸਰਕਾਰੀ ਨੌਕਰੀ ਦੇ ਸੁਪਨੇ ਨੂੰ ਸੱਚ ਕਰਕੇ ਇੱਕ ਵਧੀਆ ਲਾਈਫ 'ਚ ਜੀ ਰਹੇ ਹੋ। ਬਹੁਤ ਸਾਰੇ ਐਗਜ਼ਾਮ ਜੋ ਹੈ ਦੋਸਤੋ ਅਪਕਮਿੰਗ ਦੇ ਵਿੱਚ, ਪੰਜਾਬ ਪੁਲਿਸ ਕਾਂਸਟੇਬਲ ਦੀ ਵੈਕੈਂਸੀ ਆਣੀ, ਜਿਹਦਾ ਬੈਚ ਤੀਹ ਅਕਤੂਬਰ ਤੋਂ ਸਟਾਰਟ ਹੋ ਰਿਹਾ, ਤੇ ਹੋਰ ਵੀ ਬਥੇਰੇ ਐਗਜ਼ਾਮ ਆਣੇ ਹੈਗੇ ਆ। ਸਭ ਦੀ ਤਿਆਰੀ ਤੁਸੀਂ ਇੱਕ ਥਾਂ ਤੇ ਕਰ ਸਕਦੇ ਹੋ ਦੋਸਤੋ ਪੰਜਾਬ ਦੇ ਮਹਾਪੈਕ ਦੇ ਨਾਲ। ਦੀਵਾਲੀ ਦੇ ਇਸ ਖਾਸ ਮੌਕੇ ਤੇ ਪੰਜਾਬ ਦਾ ਮਹਾਪੈਕ ਨਾਰਮਲ ਡੇਜ਼ ਤੇ ਲੈਣੇ ਤਾਂ ਤੁਹਾਨੂੰ ਇੱਕ ਸਾਲ ਵਾਸਤੇ ਪੈਂਤੀ ਸੌ ਦਾ ਮਿਲਦਾ। ਅੱਜ ਉਹੀ ਪੰਜਾਬ ਮਹਾਪੈਕ ਸਿਰਫ ਤੁਹਾਨੂੰ ਸਤਾਰਾਂ ਸੌ ਛੱਬੀ ਦਾ ਮਿਲ ਰਿਹਾ, ਉਹ ਵੀ ਇੱਕ ਦੀ ਥਾਂ ਦੋ ਸਾਲਾਂ ਵਾਸਤੇ, ਤੇ ਨਾਲੇ ਸਾਢੇ ਸੱਤ ਹਜ਼ਾਰ ਕੁਐਸਚਨ ਦੀ ਪੀਡੀਐਫ ਵੀ ਫ੍ਰੀ ਹੈ। ਤਿਆਰੀ ਕਰਨਾ ਚਾਹੁੰਦੇ ਹੋ ਤਾਂ ਜੁੜ ਕੇ ਤਿਆਰੀ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਸਾਰੇ test series, batches, crash course ਸਭ ਕੁਝ ਇਹਦੇ ਵਿੱਚ ਅਵੇਲੇਬਲ ਰਹੇਗਾ। ਇੱਕ ਥਾਂ ਤੇ ਰਹਿ ਕੇ ਪੰਜਾਬ ਦੇ ਵਿੱਚ ਆਉਣ ਵਾਲੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਡਿਸਕਾਊਂਟ ਕੋਡ ਧਿਆਨ ਰੱਖਿਓ ਦੋਸਤੋ, Y ਸੱਤ ਪੰਜ ਦੋ। ਡਿਸਕਾਊਂਟ ਦੇ ਲਈ ਤੇ ਗਾਈਡੈਂਸ ਦੇ ਲਈ ਤੁਸੀਂ Y ਸੱਤ ਪੰਜ ਦੋ ਕੋਡ ਲਾ ਕੇ ਮਹਾਪੈਕ ਜੁਆਇਨ ਕਰ ਸਕਦੇ ਹੋ। ਥੱਲੇ ਵੀਡੀਓ ਦੇਖੋ, ਇੱਕ ਵੀਡੀਓ ਆ ਰਹੀ ਹੋਵੇਗੀ, ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਜਾ ਕੇ ਦੇਖ ਸਕਦੇ ਹੋ। ਪੂਰੀ ਜਾਣਕਾਰੀ ਦਿੱਤੀ ਹੈ ਤੁਸੀਂ ਕਿੱਦਾਂ ਜੁਆਇਨ ਕਰ।